ਉਸਨੇ ਅਜਿਹਾ ਮਰਡਰ ਕਰਨਾ ਸੀ ਜੋ ਕਤਲ ਹੀ ਨਾ ਲੱਗੇ, ਬਲਕਿ ਉਹ ਇੱਕ ਆਮ ਮੌਤ ਦੀ ਤਰ੍ਹਾਂ ਦਿਖਾਈ ਦੇਵੇ, ਅਤੇ ਉਸਨੇ ਅਜਿਹਾ ਕਰ ਵੀ ਦਿੱਤਾ। ਇੱਕ ਸ਼ਖਸ ਦੇ ਢਿੱਡ ਵਿੱਚ ਅਚਾਨਕ ਪੀੜ ਹੋਈ, ਉਸ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਪਰ ਉਸ ਦੇ ਸਰੀਰ ਦੀ ਧੜਕਣ ਤੋਂ ਲੈ ਕੇ ਕਈ ਆਰਗਨ ਅਚਾਨਕ ਹੀ ਫੇਲ ਹੋ ਗਏ ਅਤੇ ਫਿਰ ਉਸ ਦੀ ਮੌਤ ਹੋ ਗਈ। ਪਰ ਇਹ ਮੌਤ ਕੋਈ ਆਮ ਮੌਤ ਨਹੀਂ ਸੀ, ਇਸ ਦੇ ਪਿੱਛੇ ਸੀ ਇੱਕ ਗਹਿਰੀ ਸਾਜ਼ਿਸ਼। ਪੂਰੇ 7 ਮਹੀਨੇ ਤੱਕ ਇਹ ਸਾਜ਼ਿਸ਼ ਰਚੀ ਜਾਂਦੀ ਹੈ ਅਤੇ 2 ਮਹੀਨਿਆਂ ਤੱਕ ਲਗਾਤਾਰ ਕਤਲ ਕੀਤਾ ਜਾਂਦਾ ਹੈ। ਹੁਣ ਤੁਹਾਨੂੰ ਲੱਗੇਗਾ ਕਿ ਕਤਲ ਤਾਂ ਇੱਕੋ ਵਾਰ 'ਚ ਕੀਤਾ ਜਾਂਦਾ ਹੈ, 2 ਮਹੀਨਿਆਂ ਤੱਕ ਕਿੱਦਾਂ ਹੋ ਸਕਦਾ ਹੈ? ਪਿਆਰ, ਧੋਖਾ ਅਤੇ ਬੇਵਫਾਈ ਦੀ ਇਹ ਕਹਾਣੀ ਇੱਕ ਵਾਰ ਤਾਂ ਸਭ ਨੂੰ ਹੈਰਾਨ ਕਰ ਗਈ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 24 ਅਗਸਤ 2022, ਸਾਂਤਾ ਕਰੂਜ਼, Mumbai. ਕੱਪੜਿਆਂ ਦੇ ਕਾਰੋਬਾਰੀ ਕਮਲਕਾਂਤ ਸ਼ਾਹ ਨੂੰ ਅਚਾਨਕ ਢਿੱਡ ਵਿੱਚ ਕਾਫੀ ਤੇਜ਼ ਦਰਦ ਦੀ ਸ਼ਿਕਾਇਤ ਹੋਈ। ਪਹਿਲਾਂ ਤਾਂ ਘਰ ਵਾਲਿਆਂ ਨੇ ਇਸ ਨੂੰ ਮਾਮੂਲੀ ਪਰੇਸ਼ਾਨੀ ਹੀ ਸਮਝਿਆ ਅਤੇ ਡਾਕਟਰ ਦੇ ਕੋਲ ਲੈ ਗਏ। ਡਾਕਟਰ ਨੇ ਵੀ ਆਪਣੇ ਤੌਰ ਤੇ ਦਵਾਈਆਂ ਦਿੱਤੀਆਂ ਅਤੇ ਉਹਨਾਂ ਨੂੰ ਘਰ ਜਾ ਕੇ ਆਰਾਮ ਕਰਨ ਨੂੰ ਕਿਹਾ, ਪਰ ਰਾਹਤ ਦੀ ਗੱਲ ਤਾਂ ਦੂਰ, ਉਹਨਾਂ ਦੀ ਪਰੇਸ਼ਾਨੀ ਵੱਧਦੀ ਗਈ। 19 ਸਤੰਬਰ 2022 ਨੂੰ ਜਲਦੀ-ਜਲਦੀ ਵਿੱਚ ਕਮਲਕਾਂਤ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਪਰ ਕਿਸਮਤ ਦੀ ਖੇਡ ਵੇਖੋ ਕਿ ਇਸ ਦੇ ਬਾਅਦ ਉਹ ਕਦੀ ਵੀ ਠੀਕ ਨਹੀਂ ਹੋਏ ਅਤੇ ਆਖਰਕਾਰ ਕਰੀਬ 1 ਮਹੀਨੇ ਬਾਅਦ 19 ਸਤੰਬਰ ਨੂੰ ਮਲਟੀ ਆਰਗਨ ਫੇਲੀਅਰ ਦੀ ਵਜ੍ਹਾ ਨਾਲ 46 ਸਾਲ ਦੇ ਕਮਲਕਾਂਤ ਦੀ ਜਾਨ ਚਲੀ ਗਈ। ਮੌਤ ਤੋਂ ਪਹਿਲਾਂ ਤਾਂ ਖੈਰ ਡਾਕਟਰ ਉਹਨਾਂ ਦੀ ਬਿਮਾਰੀ ਦੀ ਵਜ੍ਹਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਹੀ ਰਹੇ ਸਨ, ਪਰ ਮੌਤ ਦੇ ਬਾਅਦ ਕੋਸ਼ਿਸ਼ ਮੌਤ ਦੇ ਕਾਰਨਾਂ ਨੂੰ ਜਾਣਨ ਦੀ ਹੋਣ ਲੱਗੀ ਅਤੇ ਇਤਫਾਕ ਨਾਲ ਉਹਨਾਂ ਦੀ ਜੋ ਬਲੱਡ ਰਿਪੋਰਟ ਡਾਕਟਰਾਂ ਦੇ ਸਾਹਮਣੇ ਸੀ, ਉਹ ਹਰ ਕਿਸੇ ਦਾ ਦਿਮਾਗ ਘੁਮਾਉਣ ਦੇ ਲਈ ਕਾਫੀ ਸੀ। ਡਾਕਟਰਾਂ ਨੇ ਪਾਇਆ ਕਿ ਕਮਲ ਦੇ ਖੂਨ ਵਿੱਚ ਮੈਟਲ ਯਾਨੀ ਧਾਤੂ ਦੀ ਮਾਤਰਾ ਕਾਫੀ ਜ਼ਿਆਦਾ ਸੀ, ਉਹ ਵੀ ਆਮ ਨਾਲੋਂ 100 ਗੁਣਾ ਜ਼ਿਆਦਾ। ਇਹਨਾਂ ਵਿੱਚ ਵੀ ਦੋ ਧਾਤੂਆਂ ਦੀ ਮਾਤਰਾ ਕੁਝ ਇੰਨੀ ਜ਼ਿਆਦਾ ਸੀ ਜੋ ਇਨਸਾਨੀ ਸਰੀਰ ਦੇ ਲਈ ਨਾ ਸਿਰਫ ਬੇਹੱਦ ਘਾਤਕ ਹੁੰਦੇ ਨੇ, ਬਲਕਿ ਅਜਿਹੇ ਧਾਤੂ ਦੇ ਕਿਸੇ ਇਨਸਾਨ ਦੇ ਸਰੀਰ ਵਿੱਚ ਪਹੁੰਚਣ ਤੇ ਉਸ ਦੀ ਤਿਲ ਤਿਲ ਕਰਕੇ ਮੌਤ ਹੋ ਜਾਂਦੀ ਹੈ। ਕਮਲ ਦੇ ਖੂਨ ਵਿੱਚ ਵੀ A ਦੀ ਮਾਤਰਾ 400 ਗੁਣਾ ਜ਼ਿਆਦਾ, ਜਦਕਿ T ਦੀ ਮਾਤਰਾ 365 ਗੁਣਾ ਜ਼ਿਆਦਾ ਸੀ। ਮੈਂ ਜਾਣਬੁੱਝ ਕੇ ਇਹਨਾਂ ਧਾਤੂਆਂ ਦੇ ਨਾਮ ਨਹੀਂ ਦੱਸ ਰਹੀ। ਹੁਣ ਇਹਨਾਂ ਦੋਨਾਂ ਧਾਤੂਆਂ ਦੀ ਏਡੀ ਵੱਡੀ ਮਾਤਰਾ ਆਪਣੇ ਆਪ ਵਿੱਚ ਸ਼ੱਕ ਪੈਦਾ ਕਰਨ ਵਾਲੀ ਸੀ। ਅਜਿਹੇ ਵਿੱਚ ਡਾਕਟਰਾਂ ਦੇ ਨਾਲ-ਨਾਲ ਕਮਲ ਦੇ ਨਾਤੇ ਰਿਸ਼ਤੇਦਾਰਾਂ ਨੂੰ ਵੀ ਉਹਨਾਂ ਦੀ ਮੌਤ ਤੇ ਸ਼ੱਕ ਹੋਣ ਲੱਗਾ ਸੀ। ਇਸ ਹਾਲਾਤ ਦੇ ਬਾਅਦ ਪੁਲਿਸ ਤੱਕ ਪਹੁੰਚ ਕੀਤੀ ਗਈ ਅਤੇ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾਉਣ ਦਾ ਫੈਸਲਾ ਲਿਆ ਗਿਆ। ਇਸ ਦਰਮਿਆਨ ਪਰਿਵਾਰ ਵਿੱਚ ਹੋਈ ਇੱਕ ਹੋਰ ਮੌਤ ਨੂੰ ਲੈ ਕੇ ਵੀ ਸ਼ੱਕ ਗਹਿਰਾਉਣ ਲੱਗਾ। ਅਸਲ ਵਿੱਚ ਕਮਲ ਦੀ ਮਾਂ ਸਰਲਾ ਦੇਵੀ ਦੀ ਵੀ ਅਜਿਹੇ ਹੀ ਰਹੱਸਮਈ ਹਾਲਾਤਾਂ ਦੇ ਵਿੱਚ 13 ਅਗਸਤ 2022 ਨੂੰ Mumbai ਦੇ ਕੋਕਿਲਾਬੈਨ ਧੀਰੂਭਾਈ ਅੰਬਾਨੀ ਹਸਪਤਾਲ ਦੇ ਵਿੱਚ ਮਲਟੀ ਆਰਗਨ ਫੇਲੀਅਰ ਨਾਲ ਹੀ ਮੌਤ ਹੋ ਗਈ ਸੀ। ਹੁਣ ਸਵਾਲ ਇਹ ਉੱਠਣ ਲੱਗਾ ਸੀ ਕਿ ਕੀ ਇਹਨਾਂ ਦੋਵੇਂ ਮੌਤਾਂ ਦਾ ਆਪਸ ਦੇ ਵਿੱਚ ਕੋਈ ਲਿੰਕ ਹੈ?
ਹੁਣ ਮਾਮਲੇ ਦੀ ਜਾਂਚ ਪੁਲਿਸ ਆਪਣੇ ਹੱਥ ਵਿੱਚ ਲੈ ਚੁੱਕੀ ਸੀ। ਪੁਲਿਸ ਨੇ ਕਮਲ ਦੀ ਪਤਨੀ ਕਵਿਤਾ ਦੇ ਨਾਲ-ਨਾਲ ਪਰਿਵਾਰ ਦੇ ਦੂਜੇ ਲੋਕਾਂ ਤੋਂ ਵੀ ਪੁੱਛਤਾਛ ਸ਼ੁਰੂ ਕੀਤੀ ਅਤੇ ਇਸ ਕੋਸ਼ਿਸ਼ ਵਿੱਚ ਪੁਲਿਸ ਨੂੰ ਕਈ ਚੌਂਕਾਉਣ ਵਾਲੀਆਂ ਗੱਲਾਂ ਦਾ ਪਤਾ ਲੱਗਿਆ। ਪੁਲਿਸ ਨੂੰ ਕਮਲ ਦੀ ਭੈਣ ਨੇ ਦੱਸਿਆ ਕਿ ਉਸ ਦੀ ਭਾਬੀ ਕਵਿਤਾ ਹਸਪਤਾਲ ਵਿੱਚ ਭਰਤੀ ਰਹਿਣ ਦੇ ਦੌਰਾਨ ਕਮਲ ਦੇ ਉਸ ਦੇ ਭਰਾ ਦੇ ਪੈਸਿਆਂ ਅਤੇ ਅਕਾਊਂਟ ਦੇ ਬਾਰੇ ਵਿੱਚ ਲਗਾਤਾਰ ਹੀ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਇਸ ਦੇ ਬਾਅਦ ਜਦੋਂ ਕਮਲ ਦੀ ਮੌਤ ਹੋ ਗਈ ਤਾਂ ਉਹ ਫੌਰਨ ਹੀ ਉਸ ਦੇ ਲਾਈਫ ਇੰਸ਼ੋਰੈਂਸ ਦੇ ਬਾਰੇ ਵਿੱਚ ਪਤਾ ਕਰਨ ਲੱਗੀ। ਘਰ ਵਾਲਿਆਂ ਨੂੰ ਇਹ ਵਤੀਰੇ ਵਿੱਚ ਕਿਸੇ ਤਰ੍ਹਾਂ ਦਾ ਗਮ ਜਾਂ ਅਫਸੋਸ ਨਜ਼ਰ ਨਹੀਂ ਆਇਆ। ਹੁਣ ਪੁਲਿਸ ਨੇ ਡਾਕਟਰਾਂ ਤੋਂ ਰਾਏ ਲਈ। ਡਾਕਟਰਾਂ ਨੇ ਦੱਸਿਆ ਕਿ A ਅਤੇ T ਦਰਅਸਲ ਉਹ ਸਲੋ ਪੋਇਜ਼ਨ ਹੈ, ਧੀਮਾ ਜ਼ਹਿਰ ਹੈ, ਜਿਸ ਨੂੰ ਖਾਣੇ ਵਿੱਚ ਮਿਲਾ ਦੇਣ ਨਾਲ ਨਾ ਤਾਂ ਉਸ ਦੇ ਟੇਸਟ ਵਿੱਚ ਕੋਈ ਫਰਕ ਆਉਂਦਾ ਹੈ ਅਤੇ ਨਾ ਹੀ ਰੰਗ ਵਿੱਚ, ਪਰ ਇਹ ਸਰੀਰ ਦੇ ਅੰਦਰੂਨੀ ਅੰਗਾਂ ਨੂੰ ਬਿਮਾਰ ਕਰਨ ਲੱਗਦੇ ਨੇ। ਹੁਣ ਸਵਾਲ ਇਹ ਸੀ ਕਿ ਜੇ ਸਾਰਿਆਂ ਨੂੰ ਇਕੱਠਿਆਂ ਖਾਣਾ ਮਿਲਦਾ ਸੀ, ਸਾਰੇ ਇਕੱਠੇ ਰਹਿੰਦੇ ਸਨ, ਤਾਂ ਸਿਰਫ ਕਮਲ ਦੇ ਸਰੀਰ ਵਿੱਚ ਹੀ ਇਹ ਚੀਜ਼ਾਂ ਏਡੀ ਵੱਡੀ ਮਾਤਰਾ ਵਿੱਚ ਕਿਉਂ ਸਨ? ਹੁਣ ਪਤਨੀ ਕਵਿਤਾ ਤੇ ਸ਼ੱਕ ਗਹਿਰਾ ਰਿਹਾ ਸੀ। ਹੁਣ ਪੁਲਿਸ ਨੇ ਕਵਿਤਾ ਦੀ CDR ਯਾਨੀ ਕਾਲ ਡਿਟੇਲ ਰਿਕਾਰਡ ਕਢਵਾਈ ਅਤੇ ਇਸੇ CDR ਦੀ ਜਾਂਚ ਵਿੱਚ ਜੋ ਕਹਾਣੀ ਨਿਕਲ ਕੇ ਸਾਹਮਣੇ ਆਈ, ਉਸਨੇ ਪੁਲਿਸ ਵਾਲਿਆਂ ਨੂੰ ਵੀ ਚਕਰਾ ਦਿੱਤਾ। ਕਮਲ ਦੀ ਬੀਵੀ ਕਵਿਤਾ ਲਗਾਤਾਰ ਹਿਤੇਸ਼ ਜੈਨ ਨਾਂ ਦੇ ਕਿਸੇ ਸ਼ਖਸ ਨਾਲ ਲੰਮੀਆਂ-ਲੰਮੀਆਂ ਗੱਲਾਂ ਕਰਦੀ ਸੀ। ਹੁਣ ਪੁਲਿਸ ਨੇ ਹਿਤੇਸ਼ ਦੇ ਬਾਰੇ ਵਿੱਚ ਵੀ ਪਤਾ ਕਰਨਾ ਸ਼ੁਰੂ ਕੀਤਾ। ਹੁਣ ਪੁਲਿਸ ਨੇ ਨਾ ਸਿਰਫ ਕਵਿਤਾ ਨਾਲ ਗੱਲ ਕੀਤੀ, ਬਲਕਿ ਉਸ ਤੋਂ ਸਖਤੀ ਨਾਲ ਪੁੱਛਤਾਛ ਕੀਤੀ। ਪੁਲਿਸ ਦੀ ਪੁੱਛਤਾਛ ਵਿੱਚ ਕਵਿਤਾ ਨੇ ਕਬੂਲ ਕਰ ਲਿਆ ਕਿ ਉਹ ਹਿਤੇਸ਼ ਨਾਲ ਪਿਆਰ ਕਰਦੀ ਹੈ ਤੇ ਉਸੇ ਨੇ ਆਪਣੇ ਪਤੀ ਕਮਲਕਾਂਤ ਦਾ ਕਤਲ ਆਪਣੇ ਆਸ਼ਿਕ ਹਿਤੇਸ਼ ਦੇ ਨਾਲ ਮਿਲ ਕੇ ਕੀਤਾ, ਤਾਂ ਕਿ ਉਸ ਦੀ ਮੌਤ ਦੇ ਬਾਅਦ ਉਹ ਉਸੇ ਦੇ ਪੈਸਿਆਂ ਤੇ ਆਪਣੇ ਪ੍ਰੇਮੀ ਦੇ ਨਾਲ ਮਜ਼ੇ ਦੀ ਜ਼ਿੰਦਗੀ ਗੁਜ਼ਾਰ ਸਕੇ। ਪੁਲਿਸ ਦੀ ਪੁੱਛਤਾਛ ਵਿੱਚ ਆਪਣੇ ਪਤੀ ਕਮਲਕਾਂਤ ਨੂੰ ਖਾਣੇ ਵਿੱਚ A ਅਤੇ T ਦੀ ਖੁਰਾਕ ਮਿਲਾ ਕੇ ਦੇਣ ਦੀ ਗੱਲ ਵੀ ਕਬੂਲ ਕੀਤੀ ਅਤੇ ਦੱਸਿਆ ਕਿ ਇਸ ਦੇ ਲਈ ਉਸ ਨੂੰ ਉਸ ਦੇ ਪ੍ਰੇਮੀ ਹਿਤੇਸ਼ ਨੇ ਹੀ ਆਈਡੀਆ ਦਿੱਤਾ ਸੀ। ਅਸਲ ਵਿੱਚ ਕਮਲ ਅਤੇ ਹਿਤੇਸ਼ ਦੋਵੇਂ ਬਚਪਨ ਦੇ ਦੋਸਤ ਸਨ। ਕਵਿਤਾ ਦੀ ਆਪਣੇ ਵਿਆਹ ਤੋਂ ਕਰੀਬ 10 ਸਾਲ ਪਹਿਲਾਂ ਕਮਲਕਾਂਤ ਦੇ ਦੋਸਤ ਹਿਤੇਸ਼ ਨਾਲ ਮੁਲਾਕਾਤ ਹੋਈ ਸੀ, ਪਰ ਇਤਫਾਕ ਨਾਲ ਵਿਆਹ ਦੇ ਬਾਅਦ ਕਮਲਕਾਂਤ ਅਤੇ ਕਵਿਤਾ ਵਿੱਚ ਅਣਬਣ ਹੋਣ ਲੱਗੀ। ਦੋਵੇਂ ਇੱਕ ਦੂਜੇ ਤੋਂ ਦੂਰ ਜਾਣ ਲੱਗੇ ਅਤੇ ਹਿਤੇਸ਼ ਕਵਿਤਾ ਦੇ ਕਰੀਬ ਆਉਣ ਲੱਗਾ। ਵਿੱਚ ਕਵਿਤਾ ਆਪਣੇ ਬੱਚਿਆਂ ਦੇ ਨਾਲ ਪਤੀ ਦਾ ਘਰ ਛੱਡ ਕੇ ਚਲੀ ਵੀ ਗਈ ਸੀ, ਪਰ ਫਿਰ ਪਲੈਨਿੰਗ ਦੇ ਤਹਿਤ 15 ਜੂਨ ਨੂੰ ਵਾਪਸ ਸਹੁਰੇ ਘਰ ਪਰਤੀ ਅਤੇ ਪਤੀ ਅਤੇ ਸੱਸ ਨੂੰ ਖਾਮੋਸ਼ੀ ਨਾਲ ਜ਼ਹਿਰ ਦੇਣ ਲੱਗੀ। ਇਸ ਤਰ੍ਹਾਂ 7 ਮਹੀਨਿਆਂ ਦੀ ਪਲੈਨਿੰਗ ਦੇ ਬਾਅਦ ਆਖਰਕਾਰ ਜ਼ਹਿਰ ਨੇ ਆਪਣਾ ਅਸਰ ਦਿਖਾਇਆ ਅਤੇ ਕਮਲਕਾਂਤ ਦੀ ਜਾਨ ਚਲੀ ਗਈ। ਪੁਲਿਸ ਦੇ ਹੱਥੋਂ ਕਵਿਤਾ ਗ੍ਰਿਫਤਾਰ ਹੋ ਚੁੱਕੀ ਸੀ, ਪਰ ਹੁਣ ਉਸ ਦੇ ਆਸ਼ਿਕ ਹਿਤੇਸ਼ ਨੂੰ ਆਪਣੀ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਸੀ ਅਤੇ ਇਸੇ ਡਰ ਵਿੱਚ ਉਸ ਨੇ ਪੁਲਿਸ ਤੋਂ ਬਚਣ ਦੇ ਲਈ ਇੱਕ ਹੋਰ ਸਾਜ਼ਿਸ਼ ਰਚੀ। ਉਸ ਨੇ ਆਪਣੇ ਕਿਡਨੈਪ ਹੋਣ ਦੀ ਝੂਠੀ ਕਹਾਣੀ ਗੜ੍ਹ ਦਿੱਤੀ ਅਤੇ ਜਦੋਂ ਤੱਕ ਪੁਲਿਸ ਉਸ ਤੱਕ ਪਹੁੰਚੀ, ਉਸ ਨੇ ਦੱਸਿਆ ਕਿ ਉਹ ਖੁਦ ਜੁਰਮ ਦਾ ਸ਼ਿਕਾਰ ਹੈ, ਉਸ ਨੂੰ ਕੁਝ ਲੋਕਾਂ ਨੇ ਕਿਡਨੈਪ ਕਰ ਲਿਆ ਸੀ ਅਤੇ ਉਸ ਨੂੰ ਬੁਰੀ ਤਰ੍ਹਾਂ ਮਾਰਿਆ, ਸ਼ਾਹਪੁਰ ਵਿੱਚ ਨਾਸਿਕ ਰੋਡ ਤੇ ਫਿਰ ਸੁੱਟ ਦਿੱਤਾ। ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤਾਂ ਉਸ ਦੇ ਸਰੀਰ ਤੇ ਥਾਂ-ਥਾਂ ਤੇ ਸੱਟਾਂ ਦੇ ਨਿਸ਼ਾਨ ਸਨ। ਹਾਲਾਂਕਿ ਜਦੋਂ ਪੁਲਿਸ ਨੇ ਉਸ ਤੋਂ ਸਖਤੀ ਨਾਲ ਪੁੱਛਤਾਛ ਕੀਤੀ ਤਾਂ ਪਤਾ ਲੱਗਿਆ ਕਿ ਇਹ ਉਸ ਨੇ ਖੁਦ ਹੀ ਆਪਣੇ ਸਰੀਰ ਤੇ ਜ਼ਖਮ ਦਿੱਤੇ ਨੇ ਤਾਂ ਕਿ ਉਹ ਪੁਲਿਸ ਨੂੰ ਆਪਣੀ ਝੂਠੀ ਕਹਾਣੀ ਨਾਲ ਉਲਝਾ ਸਕੇ ਅਤੇ ਗ੍ਰਿਫਤਾਰੀ ਤੋਂ ਬਚ ਸਕੇ, ਪਰ ਅਜਿਹਾ ਹੋ ਨਹੀਂ ਸਕਿਆ ਅਤੇ ਉਹ ਕਾਨੂੰਨ ਦੀ ਗ੍ਰਿਫਤ ਵਿੱਚ ਆ ਗਿਆ। ਹੁਣ ਤੁਹਾਨੂੰ ਇਹ ਦੱਸ ਦਿੰਨੇ ਆ ਕਿ ਆਖਰ ਇਹ A ਅਤੇ T ਕੀ ਬਲਾ ਨੇ। ਜਾਣਕਾਰਾਂ ਦੀ ਮੰਨੀਏ, ਇਹ ਕਿਸੇ ਇਨਸਾਨ ਦੇ ਸਰੀਰ ਵਿੱਚ ਖਾਣਾ ਪਚਾਉਣ ਤੋਂ ਲੈ ਕੇ ਕਿਰਿਆਵਾਂ ਦੇ ਲਈ ਪੈਦਾ ਹੋਣ ਵਾਲੇ ਐਂਜ਼ਾਈਮ ਨੂੰ ਖਰਾਬ ਕਰ ਦਿੰਦਾ ਹੈ, ਜਿਸ ਨਾਲ ਸਰੀਰ ਦੇ ਕਈ ਅੰਗ ਕੰਮ ਕਰਨਾ ਬੰਦ ਕਰ ਦਿੰਦੇ ਨੇ। ਉੱਥੇ T ਵੀ ਪਾਣੀ ਵਿੱਚ ਘੁਲਣ ਵਾਲਾ ਕੈਮੀਕਲ ਹੈ। ਇਹ ਵੀ ਕੋਈ ਰੰਗ ਨਹੀਂ ਛੱਡਦਾ ਤੇ ਨਾ ਹੀ ਇਸ ਵਿੱਚ ਸਵਾਦ ਹੁੰਦਾ ਹੈ। ਇਹਨਾਂ ਦਾ ਇਸਤੇਮਾਲ ਪੂਰੀ ਦੁਨੀਆ ਵਿੱਚ ਸਾਇਲੈਂਟ ਕਿਲਰ ਦੇ ਤੌਰ ਤੇ ਕੀਤਾ ਜਾਂਦਾ ਹੈ। ਕਈ ਤਾਨਾਸ਼ਾਹਾਂ ਤੋਂ ਲੈ ਕੇ ਕਈ ਨੇਤਾਵਾਂ ਦੀ ਹੱਤਿਆ ਇਹਨਾਂ ਹੀ ਕੈਮੀਕਲਸ ਨਾਲ ਹੋਈ ਹੈ। ਇਹ ਸਰੀਰ ਵਿੱਚ ਹੌਲੀ-ਹੌਲੀ ਅਸਰ ਕਰਦੇ ਨੇ, ਜਿਸ ਬਾਰੇ ਤੁਰੰਤ ਪਤਾ ਨਹੀਂ ਲੱਗਦਾ। ਜਦੋਂ ਸਰੀਰ ਦੇ ਅੰਗ ਖਰਾਬ ਹੋ ਜਾਂਦੇ ਨੇ ਤਾਂ ਉਲਟੀਆਂ, ਪੇਟ ਵਿੱਚ ਦਰਦ ਅਤੇ ਸਿਰ ਦਰਦ ਦੀ ਸ਼ਿਕਾਇਤ ਹੁੰਦੀ ਹੈ, ਜਿਸ ਦੇ ਬਾਅਦ ਸਰੀਰ ਦੇ ਅੰਗ ਕੰਮ ਕਰਨਾ ਬੰਦ ਕਰ ਦਿੰਦੇ ਨੇ ਅਤੇ ਮੌਤ ਹੋ ਜਾਂਦੀ ਹੈ। A ਅਤੇ T ਦੇ ਇਸਤੇਮਾਲ ਨਾਲ 15 ਤੋਂ 25 ਦਿਨ ਵਿੱਚ ਹੀ ਆਰਗਨ ਫੇਲ ਹੋ ਜਾਂਦੇ ਨੇ। ਸਤੰਬਰ 2024 ਵਿੱਚ Mumbai ਸੈਸ਼ਨ ਕੋਰਟ ਨੇ ਕਵਿਤਾ ਸ਼ਾਹ ਨੂੰ ਜ਼ਮਾਨਤ ਦੇ ਦਿੱਤੀ, ਜਿਸ ਤੇ ਉਸ ਦੇ ਪਤੀ ਕਮਲਕਾਂਤ ਸ਼ਾਹ ਨੂੰ ਜ਼ਹਿਰ ਦੇਣ ਦਾ ਦੋਸ਼ ਸੀ। ਅਦਾਲਤ ਨੇ ਦੇਖਿਆ ਕਿ ਰਿਕਾਰਡ ਤੇ ਕੋਈ ਵੀ ਸਵੀਕਾਰਯੋਗ ਸਮੱਗਰੀ ਨਹੀਂ ਹੈ ਜੋ ਸੁਝਾਅ ਦੇਵੇ ਕਿ ਕਵਿਤਾ ਨੇ ਜ਼ਹਿਰੀਲਾ ਪਦਾਰਥ ਦਿੱਤਾ ਸੀ। ਇਸ ਤੋਂ ਇਲਾਵਾ ਅਦਾਲਤ ਨੇ ਕਵਿਤਾ ਦੇ ਦੋ ਬੱਚਿਆਂ ਦੀ ਭਲਾਈ ਤੇ ਵਿਚਾਰ ਕੀਤਾ, ਇਹ ਨੋਟ ਕਰਦਿਆਂ ਹੋਇਆਂ ਕਿ ਉਹਨਾਂ ਦੀ ਮਾਂ ਨੂੰ ਅਣਮਿੱਥੇ ਸਮੇਂ ਲਈ ਜੇਲ੍ਹ ਵਿੱਚ ਰੱਖਣਾ ਉਚਿਤ ਨਹੀਂ ਹੋਵੇਗਾ। ਅਕਤੂਬਰ 2024 ਵਿੱਚ ਬੰਬੇ ਹਾਈ ਕੋਰਟ ਨੇ ਹਿਤੇਸ਼ ਜੈਨ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਤੇ ਕਵਿਤਾ ਸ਼ਾਹ ਨਾਲ ਕਥਿਤ ਕਤਲ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ। ਅਦਾਲਤ ਨੇ ਜੈਨ ਵਿਰੁੱਧ ਮਜ਼ਬੂਤ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਹਵਾਲਾ ਦਿੱਤਾ, ਜਿਸ ਵਿੱਚ ਕਵਿਤਾ ਨਾਲ ਉਸ ਦੇ ਐਕਸਟਰਾ ਮੈਰਿਟਲ ਅਫੇਅਰ ਅਤੇ ਹੌਲੀ-ਹੌਲੀ ਕੰਮ ਕਰਨ ਵਾਲੇ ਜ਼ਹਿਰਾਂ ਨਾਲ ਸੰਬੰਧਿਤ ਆਨਲਾਈਨ ਖੋਜਾਂ ਦੇ ਡਿਜੀਟਲ ਸਬੂਤ ਸ਼ਾਮਲ ਹਨ। ਬੁਰਾਈ ਕਿਸ-ਕਿਸ ਕੋਨੇ 'ਚ ਚੜ੍ਹ ਕੇ ਬੈਠੀ ਹੋਈ ਹੈ, ਕਿੰਨੀ ਖਤਰਨਾਕ ਹੈ, ਇਸ ਕਹਾਣੀ ਵਿੱਚ ਇਹ ਸਾਫ਼-ਸਾਫ਼ ਨਜ਼ਰ ਆਉਂਦਾ ਹੈ। ਇਨਸਾਨ ਬਾਹਰ ਦੇ ਝਗੜਿਆਂ, ਤਲਖੀਆਂ ਤੇ ਅਸ਼ਾਂਤੀ ਤੋਂ ਬਚ ਕੇ ਘਰ ਆਉਂਦਾ ਹੈ। ਘਰ ਅੰਦਰ ਉਹ ਖੁਦ ਨੂੰ ਬਿਲਕੁਲ ਸੇਫ ਫੀਲ ਕਰਦਾ ਹੈ, ਮਹਿਫੂਜ਼ ਫੀਲ ਕਰਦਾ ਹੈ। ਪਰ ਜਦੋਂ ਘਰ 'ਚ ਕੋਈ ਆਪਣਾ ਹੀ ਤੁਹਾਡੀ ਮੌਤ ਦਾ ਸਮਾਨ ਲੈ ਕੇ ਬੈਠਿਆ ਹੋਵੇ, ਤਾਂ ਕਿਸ ਤੇ ਭਰੋਸਾ ਕਰਨਾ? ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਅਲੈਂਸਾ।